ਇੱਕ ਜ਼ੋਰਦਾਰ ਥੱਪੜ ਮਾਨਸੀ ਨੇ ਆਪਣੇ ਪਤੀ ਵਿਕਾਸ ਦੀ ਗੱਲ੍ਹ ਤੇ ਜੜ ਦਿੱਤਾ। ਥੱਪੜ ਇੰਨਾ ਜ਼ੋਰਦਾਰ ਸੀ ਕਿ ਵਿਕਾਸ ਦੋ ਕਦਮ ਪਿੱਛੇ ਹਟ ਗਿਆ। ਪਿੱਛੇ ਖੜ੍ਹੀ ਵਿਕਾਸ ਦੀ ਮਾਂ ਮਮਤਾ ਨੇ ਜਿਵੇਂ ਹੀ ਵੇਖਿਆ ਕਿ ਬਹੂ ਨੇ ਉਹਨਾਂ ਦੇ ਮੁੰਡੇ ਤੇ ਹੱਥ ਚੱਕਿਆ, ਗੁੱਸੇ ਵਿੱਚ ਚੀਕਦੇ ਹੋਏ ਮਾਨਸੀ ਉੱਪਰ ਗਰਜ ਪਈ, ਨੀ ਕਲਮੂਹੀ, ਤੈਨੂੰ ਸ਼ਰਮ ਨਹੀਂ ਆਉਂਦੀ ਆਪਣੇ ਪਤੀ ਤੇ ਹੱਥ ਚੱਕਦੀ ਨੂੰ? ਮੰਮੀ ਜੀ, ਜੇ ਤੁਹਾਨੂੰ ਵਿਕਾਸ ਦੀਆਂ ਹਰਕਤਾਂ ਬਾਰੇ ਪਤਾ ਲੱਗੇਗਾ ਤਾਂ ਸ਼ਾਇਦ ਤੁਸੀਂ ਵੀ ਉਸਦੇ ਥੱਪੜ ਹੀ ਮਾਰੋ। ਹਾਂ ਹਾਂ, ਬੜੀ ਆਈ ਤੂੰ ਮੈਨੂੰ ਦੱਸਣ ਵਾਲੀ, ਮੈਂ ਆਪਣੇ ਮੁੰਡੇ ਤੇ ਥੱਪੜ ਕਿਉਂ ਮਾਰੂੰਗੀ? ਅੱਜ ਤੱਕ ਮੈਂ ਉਸਨੂੰ ਪਾਲ ਪੋਸ ਕੇ ਇੰਨਾ ਵੱਡਾ ਕਰ ਦਿੱਤਾ, ਕਦੇ ਝਿੜਕਿਆ ਵੀ ਨਹੀਂ ਆਪਣੇ ਮੁੰਡੇ ਨੂੰ, ਤੇ ਤੂੰ ਕੱਲ੍ਹ ਦੀ ਆਈ ਨੇ ਮੇਰੇ ਮੁੰਡੇ ਦੇ ਉੱਪਰ ਹੱਥ ਚੱਕਿਆ। ਰੁਕ ਜਾ ਤੂੰ, ਹੁਣੇ ਬੁਲਾਉਂਦੀ ਹਾਂ ਤੇਰੇ ਬਾਪ ਤੇ ਭਰਾ ਨੂੰ। ਥੱਪੜ ਦੇ ਬਦਲੇ ਥੱਪੜ ਨਾ ਪਵਾ ਤੇ ਸਭ ਦੇ ਸਾਹਮਣੇ ਤਾਂ ਮੇਰਾ ਨਾਮ ਵੀ ਮਮਤਾ ਨਹੀਂ। ਮਮਤਾ ਜੀ ਨੇ ਇੰਨਾ ਹੱਲਾ ਮਚਾਇਆ ਅਤੇ ਉਸੇ ਵਕਤ ਹੀ ਮਾਨਸੀ ਦੇ ਪਾਪਾ ਤੇ ਭਰਾ ਨੂੰ ਫੋਨ ਕਰਕੇ ਬੁਲਾ ਲਿਆ। ਉਹਨਾਂ ਦੇ ਆਉਂਦੇ ਹੀ ਮਮਤਾ ਫਿਰ ਗੁੱਸੇ ਵਿੱਚ ਚੀਕਣ ਲੱਗੀ, ਭਾਈ ਸਾਹਿਬ, ਇਹ ਸਿਖਾਇਆ ਤੁਸੀਂ ਆਪਣੀ ਲਾਡਲੀ ਨੂੰ? ਇਹਨੇ ਮੇਰੇ ਸਾਹਮਣੇ ਮੇਰੇ ਮੁੰਡੇ ਤੇ ਥੱਪੜ ਮਾਰਿਆ, ਆਪਣੇ ਪਤੀ ਤੇ ਹੱਥ ਚੱਕਿਆ। ਇਹਦੀ ਇੰਨੀ ਹਿੰਮਤ ਹੋ ਗਈ। ਮੈਂ ਇਸ ਨੂੰ ਆਪਣੇ ਘਰ ਵਿੱਚ ਇੱਕ ਮਿੰਟ ਵੀ ਨਹੀਂ ਬਰਦਾਸ਼ਤ ਕਰ ਸਕਦੀ। ਇਸ ਲਈ ਹੁਣੇ ਇਸੇ ਵਕਤ ਮੇਰੀਆਂ ਅੱਖਾਂ ਦੇ ਸਾਹਮਣੇ ਤੋਂ ਇਸ ਨੂੰ ਲੈ ਜਾਓ। ਮਮਤਾ ਇੰਨੇ ਗੁੱਸੇ ਵਿੱਚ ਸੀ ਕਿ ਮਾਨਸੀ ਦੇ ਪਾਪਾ ਰਾਕੇਸ਼ ਜੀ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਆਖਿਰ ਗੱਲ ਕੀ ਹੈ। ਉਹਨਾਂ ਨੇ ਮਾਨਸੀ ਨੂੰ ਕਿਹਾ, ਪੁੱਤ ਕੀ ਹੋ ਗਿਆ? ਕਿਉਂ ਮਾਰਿਆ ਤੂੰ ਜਵਾਈ ਜੀ ਦੇ ਥੱਪੜ? ਪਾਪਾ ਦੀ ਗੱਲ ਸੁਣ ਕੇ ਮਾਨਸੀ ਰੋਣ ਲੱਗੀ। ਪਾਪਾ। ਮਾਨਸੀ ਜਿਵੇਂ ਹੀ ਕੁਝ ਕਹਿਣ ਲੱਗੀ, ਉਸੇ ਵਕਤ ਮਮਤਾ ਜੀ ਚੀਕਦੇ ਹੋਏ ਫਿਰ ਬੋਲੀ, ਭਾਈ ਸਾਹਿਬ, ਕਿਹਾ ਨਾ ਮੈਂ, ਇਸੇ ਵਕਤ ਇਸ ਨੂੰ ਲੈ ਜਾਓ ਇੱਥੋਂ, ਆਪਣੇ ਘਰ, ਉੱਥੇ ਲਿਜਾ ਕੇ ਪੁੱਛਦੇ ਰਹੋ। ਜੇ ਇਹ ਇੱਥੇ ਪੰਜ ਮਿੰਟ ਵੀ ਹੋਰ ਰਹਿ ਗਈ ਤਾਂ ਮੇਰੇ ਹੱਥੋਂ ਜ਼ਰੂਰ ਕੁਝ ਉਲਟਾ ਸਿੱਧਾ ਹੋ ਜਾਵੇਗਾ। ਮਮਤਾ ਇੰਨੀ ਗੁੱਸੇ ਵਿੱਚ ਸੀ ਕਿ ਰਾਕੇਸ਼ ਜੀ ਨੂੰ ਬਿਨਾਂ ਗੱਲ ਨੂੰ ਪਤਾ ਕੀਤੇ ਇਸ ਵਕਤ ਮਾਨਸੀ ਨੂੰ ਆਪਣੇ ਨਾਲ ਲਿਆਉਣਾ ਹੀ ਸਹੀ ਲੱਗਿਆ। ਇੱਧਰ ਵਿਕਾਸ ਮਾਨਸੀ ਦੇ ਹੱਥੋਂ ਥੱਪੜ ਖਾਣ ਤੋਂ ਬਾਅਦ ਗੁੰਮਸੁੰਮ ਬੈਠਾ ਸੀ। ਉਸ ਨੂੰ ਮਾਨਸੀ ਦੇ ਥੱਪੜ ਦਾ ਦੁੱਖ ਨਹੀਂ ਹੋ ਰਿਹਾ ਸੀ, ਦੁੱਖ ਤਾਂ ਆਪਣੀ ਗਲਤੀ ਦਾ ਹੋ ਰਿਹਾ ਸੀ ਕਿ ਉਸ ਤੋਂ ਇੰਨੀ ਵੱਡੀ ਗਲਤੀ ਆਖਿਰ ਹੋ ਕਿਵੇਂ ਗਈ। ਉਹ ਖੁਦ ਹੀ ਸਦਮੇ ਵਿੱਚ ਸੀ। ਫਿਲਹਾਲ ਤਾਂ ਰਾਕੇਸ਼ ਜੀ ਮਾਨਸੀ ਨੂੰ ਲੈ ਕੇ ਚਲੇ ਗਏ। ਦੋ ਦਿਨ ਤੱਕ ਸ਼ਾਂਤੀ ਰਹੀ। ਦੋ ਦਿਨ ਬਾਅਦ ਜਿਵੇਂ ਹੀ ਵਿਕਾਸ ਦੇ ਪਾਪਾ ਬਲਰਾਜ ਸ਼ਰਮਾ ਘਰ ਆਏ, ਘਰ ਬਿਲਕੁਲ ਖਾਲੀ ਸੀ। ਉਹ ਅਕਸਰ ਦਫ਼ਤਰ ਦੇ ਕੰਮ ਕਰਕੇ ਘਰ ਤੋਂ ਬਾਹਰ ਹੀ ਰਹਿੰਦੇ ਸੀ। ਘਰ ਵਿੱਚ ਆਉਣ ਤੋਂ ਬਾਅਦ ਉਹਨਾਂ ਨੂੰ ਮਾਨਸੀ ਦਿਖਾਈ ਨਹੀਂ ਦੇ ਰਹੀ ਸੀ। ਵਿਕਾਸ ਵੀ ਗੁੰਮਸੁੰਮ ਸੀ ਤੇ ਮਮਤਾ ਵੀ ਕਿਚਨ ਵਿੱਚ ਖਾਣਾ ਬਣਾ ਰਹੀ ਸੀ। ਬਲਰਾਜ ਨੂੰ ਬੜਾ ਅਜੀਬ ਲੱਗਿਆ। ਰਸੋਈ ਵਿੱਚ ਜਾ ਕੇ ਉਹਨਾਂ ਨੇ ਮਮਤਾ ਨੂੰ ਕਿਹਾ, ਮਮਤਾ, ਮਾਨਸੀ ਕਿੱਥੇ ਹੈ ਤੇ ਘਰ ਵਿੱਚ ਇੰਨਾ ਸੰਨਾਟਾ ਕਿਉਂ ਹੈ ਤੇ ਇਹ ਵਿਕਾਸ ਨੂੰ ਕੀ ਹੋ ਗਿਆ?
ਇਹ ਕਿਉਂ ਮੂੰਹ ਥੱਲੇ ਸੁੱਟੀ ਬੈਠਾ ਹੈ? ਬਸ ਇੰਨਾ ਸੁਣਦੇ ਹੀ ਮਮਤਾ ਗੁੱਸੇ ਵਿੱਚ ਦਹਿਕਦੇ ਹੋਏ ਬਲਰਾਜ ਨੂੰ ਬੋਲੀ, ਭੁੱਲ ਜਾਓ ਆਪਣੀ ਬਹੂ ਨੂੰ, ਮਰ ਗਈ ਉਹ ਸਾਡੇ ਲਈ। ਇੰਨੀ ਵੱਡੀ ਗਲਤੀ ਕੀਤੀ ਹੈ ਉਸਨੇ ਜਿਸ ਦੀ ਕੋਈ ਸਜ਼ਾ ਨਹੀਂ ਹੈ। ਹੁਣ ਮੈਂ ਇਸ ਘਰ ਵਿੱਚ ਕਦੇ ਵੀ ਉਸਨੂੰ ਆਉਣ ਨਹੀਂ ਦੇਵਾਂਗੀ। ਕੱਢ ਦਿੱਤਾ ਮੈਂ ਉਸਨੂੰ, ਘਰੋਂ ਭਜਾ ਦਿੱਤਾ ਉਸਦੇ ਬਾਪ ਨੂੰ ਬੁਲਾ ਕੇ। ਵਿਕਾਸ ਜੋ ਗੁੰਮਸੁੰਮ ਹੈ ਉਹ ਇਸ ਲਈ ਕਿ ਥੱਪੜ ਮਾਰ ਕੇ ਗਈ ਹੈ ਆਪਣੇ ਪੁੱਤ ਨੂੰ। ਕੀ ਥੱਪੜ? ਪਰ ਕਿਉਂ, ਕੀ ਹੋਇਆ? ਕੋਈ ਕੁਝ ਦੱਸੇਗਾ ਵੀ ਮੈਨੂੰ? ਮਾਨਸੀ ਤਾਂ ਐਵੇਂ ਦੀ ਕੁੜੀ ਨਹੀਂ ਸੀ। ਤੁਹਾਡੀ ਬਹੂ ਕਿਵੇਂ ਦੀ ਹੈ, ਕਿਵੇਂ ਦੀ ਨਹੀਂ, ਇਹ ਤੁਹਾਨੂੰ ਕਿਵੇਂ ਪਤਾ ਲੱਗੇਗਾ? ਤੁਸੀਂ ਤਾਂ ਸਾਰਾ ਦਿਨ ਕੰਮ ਦੇ ਚੱਕਰ ਵਿੱਚ ਬਾਹਰ ਰਹਿੰਦੇ ਹੋ। ਮੈਨੂੰ ਪੁੱਛੋ, ਮੈਂ ਦੇਖਿਆ ਉਸਦਾ ਅਸਲੀ ਰੂਪ। ਇੰਨੀ ਬੁਰੀ ਤਰ੍ਹਾਂ ਉਸਨੇ ਥੱਪੜ ਮਾਰਿਆ ਮੇਰੇ ਮੁੰਡੇ ਦੇ ਕਿ ਉਹ ਦੋ ਕਦਮ ਪਿੱਛੇ ਹਟ ਗਿਆ। ਔਰਤ ਜਾਤ ਹੋ ਕੇ ਉਸਦੀ ਇੰਨੀ ਹਿੰਮਤ, ਮਰਦ ਦੇ ਉੱਤੇ ਹੱਥ ਚੱਕ ਰਹੀ ਹੈ, ਆਪਣੇ ਪਤੀ ਦੇ ਉੱਤੇ ਹੱਥ ਚੱਕ ਰਹੀ ਹੈ ਉਹ। ਮਮਤਾ ਦੀ ਗੱਲ ਸੁਣ ਸੋਚਦੇ ਹੋਏ ਬਲਰਾਜ ਜੀ ਨੇ ਕਿਹਾ, ਨਹੀਂ ਮਮਤਾ, ਮੈਂ ਮੰਨ ਹੀ ਨਹੀਂ ਸਕਦਾ। ਜ਼ਰੂਰ ਕੋਈ ਵੱਡੀ ਗੱਲ ਹੋਈ ਹੋਵੇਗੀ, ਕੋਈ ਬਹੁਤ ਵੱਡੀ ਗੱਲ। ਬਿਨਾਂ ਕਿਸੇ ਗੱਲ ਦੇ ਵਿਕਾਸ ਦੇ ਉੱਪਰ ਹੱਥ ਨਹੀਂ ਚੱਕ ਸਕਦੀ ਉਹ। ਗੱਲ ਕੀ ਹੈ ਉਹ ਦੱਸੋ, ਕੀ ਕੀਤਾ ਵਿਕਾਸ ਨੇ? ਬਲਰਾਜ ਜੀ ਦੀ ਗੱਲ ਸੁਣ ਮਮਤਾ ਹੋਰ ਛਿੜ ਪਈ। ਵਾਹ ਜੀ ਵਾਹ, ਤੁਸੀਂ ਤਾਂ ਮੇਰੇ ਮੁੰਡੇ ਦੇ ਪਿੱਛੇ ਹੀ ਪੈ ਗਏ। ਕੀ ਗਲਤੀ ਸੀ ਵਿਕਾਸ ਦੀ? ਕੁਝ ਵੀ ਨਹੀਂ ਕੀਤਾ ਉਸਨੇ। ਮੁੰਡਾ ਏ, ਬਾਹਰ ਆਉਂਦਾ ਜਾਂਦਾ ਰਹਿੰਦਾ, ਚਾਰ ਬੰਦਿਆਂ 'ਚ ਉੱਠਣਾ ਬੈਠਣਾ ਹੁੰਦਾ, ਕਦੇ ਥੋੜ੍ਹੀ ਬਹੁਤੀ ਊਚ ਨੀਚ ਹੋ ਜਾਂਦੀ ਹੈ ਤਾਂ ਇਸ ਦਾ ਕੀ ਮਤਲਬ ਹੈ ਕਿ ਉਹ ਔਰਤ ਦੇ ਥੱਪੜ ਖਾਵੇ? ਮਮਤਾ ਗੱਲ ਘੁਮਾ ਘੁਮਾ ਕੇ ਬਲਰਾਜ ਨੂੰ ਦੱਸ ਰਹੀ ਸੀ। ਬਲਰਾਜ ਸਮਝ ਗਏ ਕਿ ਗੱਲ ਤਾਂ ਜ਼ਰੂਰ ਕੋਈ ਹੋਈ ਹੈ ਤੇ ਛੋਟੀ ਮੋਟੀ ਨਹੀਂ, ਬਹੁਤ ਬੜੀ ਗੱਲ ਹੋਈ ਹੈ, ਨਹੀਂ ਤਾਂ ਮਾਨਸੀ ਅਜਿਹੀ ਨਹੀਂ। ਬਲਰਾਜ ਤੁਰੰਤ ਹੀ ਵਿਕਾਸ ਕੋਲ ਗਏ। ਦੋ ਦਿਨ ਦੀ ਸਫ਼ਰ ਦੀ ਥਕਾਨ ਵੀ ਭੁੱਲ ਗਿਆ ਸੀ ਬਲਰਾਜ। ਬਿਨਾਂ ਖਾਏ ਪੀਏ ਆਪਣੇ ਕਮਰੇ ਵਿੱਚ ਗੁੰਮਸੁੰਮ ਬੈਠਾ ਸੀ ਵਿਕਾਸ। ਉਸ ਕੋਲ ਜਾ ਕੇ ਬੋਲੇ, ਕੀ ਗੱਲ ਹੈ ਵਿਕਾਸ? ਮੇਰੇ ਪਿੱਛੋਂ ਘਰ ਵਿੱਚ ਕੀ ਕੀ ਹੋਇਆ ਸਭ ਕੁਝ ਮੈਨੂੰ ਦੱਸ। ਤੇਰੀ ਮਾਂ ਤਾਂ ਕੁਝ ਦੱਸ ਹੀ ਨਹੀਂ ਰਹੀ, ਗੋਲ-ਗੋਲ ਗੱਲਾਂ ਕਰ ਰਹੀ ਹੈ। ਤੂੰ ਦੱਸ, ਬਹੂ ਨੇ ਤੇਰੇ ਥੱਪੜ ਕਿਉਂ ਮਾਰਿਆ? ਪਾਪਾ ਦੀ ਗੱਲ ਸੁਣ ਕੇ ਵਿਕਾਸ ਸ਼ਰਮ ਨਾਲ ਸਿਰ ਝੁਕਾ ਕੇ ਬੋਲਿਆ, ਪਾਪਾ, ਗਲਤੀ ਤਾਂ ਹੋਈ ਹੈ ਮੇਰੇ ਤੋਂ, ਮੈਂ ਬਹੁਤ ਵੱਡੀ ਗਲਤੀ ਕੀਤੀ ਹੈ, ਪਰ ਵਿਸ਼ਵਾਸ ਮੰਨੋ ਮੈਂ ਜਾਣਬੁੱਝ ਕੇ ਕੁਝ ਨਹੀਂ ਕੀਤਾ। ਪਾਪਾ, ਦਰਅਸਲ ਮੇਰੇ ਦੋਸਤ ਦੀ ਬਰਥਡੇ ਪਾਰਟੀ ਸੀ। ਤੁਹਾਨੂੰ ਤਾਂ ਪਤਾ ਹੀ ਹੈ ਕਿ ਅੱਜ ਕੱਲ੍ਹ ਦੋਸਤ ਮਿਲ ਕੇ ਡਰਿੰਕ ਕਰਦੇ ਨੇ। ਮੇਰੇ ਦੋਸਤਾਂ ਨੇ ਜਾਣਬੁੱਝ ਕੇ ਮੇਰੇ ਜੂਸ ਵਿੱਚ ਸ਼ਰਾਬ ਮਿਲਾ ਦਿੱਤੀ।
ਮੈਨੂੰ ਪਤਾ ਹੀ ਨਹੀਂ ਲੱਗਿਆ, ਮੈਂ ਪੀ ਲਈ। ਬਰਥਡੇ ਪਾਰਟੀ ਵਿੱਚ ਉਸਨੇ ਕੁੜੀਆਂ ਵੀ ਬੁਲਾ ਰੱਖੀਆਂ ਸੀ। ਪਤਾ ਨਹੀਂ ਮੈਂ ਕਦੋਂ ਬਹਿਕ ਗਿਆ, ਮੈਨੂੰ ਕੁਝ ਪਤਾ ਨਹੀਂ। ਉਦੋਂ ਹੀ ਕਿਸੇ ਮੁੰਡੇ ਨੇ ਮੇਰਾ ਵੀਡੀਓ ਬਣਾ ਕੇ ਮਾਨਸੀ ਨੂੰ ਭੇਜ ਦਿੱਤਾ। ਬਸ ਉਹੀ ਵੇਖ ਕੇ ਮਾਨਸੀ ਭਖ ਗਈ। ਪਾਪਾ, ਮਾਨਸੀ ਆਪਣੀ ਜਗ੍ਹਾ ਸਹੀ ਹੈ, ਪਰ ਮੈਨੂੰ ਵੀ ਕੁਝ ਪਤਾ ਨਹੀਂ ਸੀ। ਮਾਨਸੀ ਨੇ ਜਦ ਮੈਨੂੰ ਉਹ ਵੀਡੀਓ ਦਿਖਾਈ ਤਾਂ ਮੈਂ ਖੁਦ ਹੈਰਾਨ ਸੀ ਕਿ ਆਖਿਰ ਇਹ ਸਭ ਕਿਵੇਂ ਹੋ ਗਿਆ। ਵਿਕਾਸ ਦੀ ਗੱਲ ਸੁਣ ਕੇ ਬਲਰਾਜ ਸਿਰ ਫੜ ਕੇ ਬੈਠ ਗਏ। ਗੱਲ ਸੱਚਮੁੱਚ ਗੰਭੀਰ ਸੀ। ਗਲਤੀ ਤਾਂ ਹੋਈ ਸੀ, ਅਣਜਾਣੇ ਵਿੱਚ ਹੀ ਸਹੀ, ਪਰ ਗਲਤੀ ਬਹੁਤ ਵੱਡੀ ਸੀ। ਮਾਨਸੀ ਦੀ ਥਾਂ ਤੇ ਜੇ ਕੋਈ ਹੋਰ ਵੀ ਹੁੰਦਾ ਤਾਂ ਬਰਦਾਸ਼ਤ ਨਹੀਂ ਸੀ ਕਰ ਸਕਦਾ। ਕੁਝ ਸੋਚਦੇ ਹੋਏ ਬਲਰਾਜ ਨੇ ਵਿਕਾਸ ਨੂੰ ਕਿਹਾ, ਵਿਕਾਸ, ਜੋ ਕੁਝ ਹੋਇਆ ਉਹ ਠੀਕ ਨਹੀਂ ਹੋਇਆ। ਤੂੰ ਬਹੂ ਨੂੰ ਜਾਣ ਕਿਉਂ ਦਿੱਤਾ? ਪਾਪਾ, ਉਸ ਸਮੇਂ ਮੈਂ ਆਪ ਵੀਡੀਓ ਵੇਖ ਕੇ ਇੱਕਦਮ ਸਦਮੇ ਵਿੱਚ ਸੀ। ਮੈਨੂੰ ਕੁਝ ਹੋਸ਼ ਹੀ ਨਹੀਂ ਸੀ। ਉੱਪਰ ਤੋਂ ਮਾਨਸੀ ਅੱਡ ਚੀਕ ਰਹੀ ਸੀ ਤੇ ਮਾਂ ਅੱਡ। ਸਭ ਕੁਝ ਇੰਨਾ ਅਚਾਨਕ ਹੋ ਗਿਆ। ਜਦੋਂ ਤੱਕ ਮੈਂ ਕੁਝ ਸੋਚਦਾ, ਮਾਨਸੀ ਚਲੀ ਗਈ ਸੀ। ਮਾਂ ਨੇ ਉਸਨੂੰ ਘਰ ਤੋਂ ਕੱਢ ਦਿੱਤਾ ਸੀ। ਤਾਂ ਪੁੱਤ, ਤੂੰ ਬਹੂ ਨਾਲ ਗੱਲ ਕਿਉਂ ਨਹੀਂ ਕੀਤੀ? ਸਮਝਾਇਆ ਕਿਉਂ ਨਹੀਂ ਉਸਨੂੰ? ਕਿਉਂ ਨਹੀਂ ਸੱਚਾਈ ਦੱਸੀ ਉਸਨੂੰ? ਬਹੁਤ ਕੋਸ਼ਿਸ਼ ਕੀਤੀ ਸੀ ਪਾਪਾ, ਪਰ ਮਾਨਸੀ ਮੇਰਾ ਫੋਨ ਨਹੀਂ ਚੱਕ ਰਹੀ। ਕਿਵੇਂ ਗੱਲ ਕਰਾਂ? ਕੁਝ ਸੋਚਦੇ ਹੋਏ ਬਲਰਾਜ ਨੇ ਕਿਹਾ, ਫੋਨ ਨਹੀਂ ਚੱਕ ਰਹੀ ਤਾਂ ਉਸਦੇ ਘਰ ਚਲਾ ਜਾ, ਸਾਹਮਣੇ ਬੈਠ ਕੇ ਗੱਲ ਕਰ ਲੈਂਦੇ। ਮੈਨੂੰ ਪੂਰਾ ਯਕੀਨ ਹੈ ਮਾਨਸੀ ਤੈਨੂੰ ਸਮਝੇਗੀ। ਨਹੀਂ ਪਾਪਾ, ਕਿਹੜਾ ਮੂੰਹ ਲੈ ਕੇ ਮੈਂ ਉਹਨਾਂ ਦੇ ਘਰ ਜਾਵਾਂ? ਸਭ ਦੇ ਸਾਹਮਣੇ ਜਾਣ ਦੀ ਮੇਰੀ ਹਿੰਮਤ ਨਹੀਂ ਹੋ ਰਹੀ। ਵਿਕਾਸ ਆਪਣੀ ਜਗ੍ਹਾ ਸਹੀ ਸੀ। ਵਿਕਾਸ ਦੀ ਹਾਲਤ ਵੀ ਬਲਰਾਜ ਚੰਗੀ ਤਰ੍ਹਾਂ ਸਮਝ ਰਹੇ ਸੀ। ਕੁਝ ਸੋਚਦੇ ਹੋਏ ਖੜ੍ਹੇ ਹੋਏ ਤੇ ਬੋਲੇ, ਵਿਕਾਸ, ਚੱਲ ਉੱਠ, ਹੁਣੇ ਚੱਲ ਮੇਰੇ ਨਾਲ ਮਾਨਸੀ ਦੇ ਕੋਲ। ਗਲਤੀ ਤਾਂ ਕੀਤੀ ਹੈ ਤੂੰ, ਚਾਹੇ ਜਾਣ ਕੇ ਚਾਹੇ ਅਣਜਾਣੇ ਵਿੱਚ, ਗਲਤੀ ਤਾਂ ਗਲਤੀ ਹੁੰਦੀ ਹੈ। ਬਹੂ ਦੀ ਨਾਰਾਜ਼ਗੀ ਸਹੀ ਹੈ। ਤੂੰ ਚੱਲ, ਚੱਲ ਕੇ ਬਹੂ ਤੋਂ ਮਾਫ਼ੀ ਮੰਗ ਲੈ। ਉਸ ਨੂੰ ਘਰ ਲੈ ਕੇ ਆਉਂਦੀ ਹਾਂ, ਮੈਂ ਤੇਰੇ ਨਾਲ ਚੱਲਦਾ। ਜਿਵੇਂ ਹੀ ਬਲਰਾਜ ਤੇ ਵਿਕਾਸ ਜਾਣ ਲਈ ਉੱਠੇ, ਪਿੱਛੇ ਤੋਂ ਉਹਨਾਂ ਨੂੰ ਰੋਕਦੇ ਹੋਏ ਮਮਤਾ ਚੀਕੀ, ਬਿਲਕੁਲ ਨਹੀਂ, ਮੇਰਾ ਪੁੱਤ ਕਿਤੇ ਨਹੀਂ ਜਾਵੇਗਾ। ਤੁਹਾਡਾ ਦਿਮਾਗ ਖਰਾਬ ਹੈ। ਤੁਸੀਂ ਮੇਰੇ ਮੁੰਡੇ ਨੂੰ ਕੱਲ੍ਹ ਦੀ ਆਈ ਉਸ ਕੁੜੀ ਦੇ ਪੈਰਾਂ ਵਿੱਚ ਗਿਰਨ ਲਈ ਕਹਿ ਰਹੇ ਹੋ? ਉਸ ਤੋਂ ਮਾਫ਼ੀ ਮੰਗਵਾਉਣ ਲਈ ਲੈ ਕੇ ਜਾ ਰਹੇ ਹੋ? ਬਿਲਕੁਲ ਵੀ ਨਹੀਂ। ਇੱਕ ਵਾਰ ਕਹਿ ਦਿੱਤਾ ਨਾ ਕਿ ਉਸਨੇ ਅਣਜਾਣੇ ਵਿੱਚ ਗਲਤੀ ਕੀਤੀ ਹੈ, ਫਿਰ ਜਾਣਬੁੱਝ ਕੇ ਮੇਰੇ ਪੁੱਤ ਨੂੰ ਝੁਕਾਉਣ ਦੀ ਕੋਸ਼ਿਸ਼ ਕਿਉਂ ਹੈ? ਇਹ ਕੋਈ ਕੁੜੀ ਹੈ ਜੋ ਰੋਏਗੀ ਜਾਂ ਗਿੜਗਿੜਾਊਗੀ? ਮਰਦ ਹੈ ਮਰਦ, ਮਰਦ ਵਾਂਗ ਉਸਨੂੰ ਰਹਿਣ ਦੇਵੋ। ਸਹੁਰੇ ਲਿਜਾ ਕੇ ਉਸਦੀ ਇੱਜ਼ਤ ਨਾ ਘਟਾਓ। ਮਮਤਾ ਜੀ ਦੀ ਗੱਲ ਸੁਣ ਕੇ ਬਲਰਾਜ ਦਾ ਪਾਰਾ ਹਾਈ ਹੋ ਚੁੱਕਿਆ ਸੀ। ਮਮਤਾ ਨੂੰ ਝਿੜਕਦੇ ਹੋਏ ਬੋਲੇ, ਚੁੱਪ ਕਰ, ਸਭ ਕੁਝ ਕਰਿਆ ਕਰਾਇਆ ਤੇਰਾ ਹੈ। ਜੇ ਤੂੰ ਉਸ ਸਮੇਂ ਸਮਝਦਾਰੀ ਦਿਖਾਈ ਹੁੰਦੀ ਤਾਂ ਸ਼ਾਇਦ ਗੱਲ ਇੰਨੀ ਅੱਗੇ ਵੱਧਦੀ ਹੀ ਨਾ। ਨਾਲੇ ਕਿਉਂ ਨਹੀਂ ਆਵੇਗੀ ਮਾਨਸੀ ਘਰ ਵਿੱਚ? ਜਿੰਨਾ ਇਹ ਘਰ ਤੇਰਾ ਹੈ, ਉਨਾ ਹੀ ਮਾਨਸੀ ਦਾ ਵੀ ਹੈ। ਤੂੰ ਹੁੰਦੀ ਕੌਣ ਹੈ ਉਸਨੂੰ ਇਸ ਘਰ ਵਿੱਚ ਆਉਣ ਤੋਂ ਰੋਕਣ ਵਾਲੀ? ਹੁਣ ਤੁਸੀਂ ਬਹੂ ਦੇ ਪਿਆਰ ਵਿੱਚ ਕੁਝ ਜ਼ਿਆਦਾ ਹੀ ਬੋਲ ਰਹੇ ਹੋ। ਦੱਸ ਦਿੰਨੀ ਹਾਂ ਮੈਂ, ਜਾਂ ਤਾਂ ਇਸ ਘਰ ਵਿੱਚ ਉਹ ਰਹੇਗੀ ਜਾਂ ਮੈਂ। ਹੁਣ ਤੁਸੀਂ ਖੁਦ ਫੈਸਲਾ ਕਰ ਲਵੋ ਕਿ ਕਿਸ ਨੂੰ ਰੱਖਣਾ, ਪਰ ਮੇਰਾ ਮੁੰਡਾ ਨੱਕ ਰਗੜਨ ਉਸਦੇ ਸਾਹਮਣੇ ਨਹੀਂ ਜਾਵੇਗਾ। ਹੁਣ ਤੱਕ ਤਾਂ ਬਲਰਾਜ ਸਮਝਦਾਰੀ ਦੇ ਨਾਲ ਸਭ ਕੁਝ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਆਖਿਰ ਕਦੋਂ ਤੱਕ? ਇੱਕ ਤਾਂ ਸਫ਼ਰ ਦੀ ਥਕਾਨ, ਉੱਪਰ ਤੋਂ ਸਵੇਰ ਦਾ ਕੁਝ ਨਹੀਂ ਖਾਇਆ। ਬਲਰਾਜ ਦਾ ਗੁੱਸਾ ਵੱਧਦਾ ਗਿਆ ਤੇ ਚੀਕ ਕੇ ਬੋਲੇ, ਤਾਂ ਠੀਕ ਹੈ, ਤੂੰ ਨਹੀਂ ਰਹਿਣਾ ਤਾਂ ਨਾ ਰਹਿ, ਤੂੰ ਵੀ ਆਪਣੇ ਪੇਕੇ ਚਲੀ ਜਾ, ਜਿਵੇਂ ਤੂੰ ਬਹੂ ਨੂੰ ਭੇਜਿਆ। ਇਹ ਮੇਰਾ ਘਰ ਹੈ ਤੇ ਮੈਂ ਫੈਸਲਾ ਕਰੂੰਗਾ ਕਿ ਕੌਣ ਰਹੇਗਾ ਤੇ ਕੌਣ ਜਾਵੇਗਾ। ਮੈਂ ਵਿਕਾਸ ਨੂੰ ਲੈ ਕੇ ਜਾ ਰਿਹਾ, ਜਦੋਂ ਤੱਕ ਵਾਪਸ ਆਵਾਂ ਤੂੰ ਇੱਥੇ ਹੋਣੀ ਨਹੀਂ ਚਾਹੀਦੀ। ਬਲਰਾਜ ਵਿਕਾਸ ਨੂੰ ਲੈ ਕੇ ਮਾਨਸੀ ਦੇ ਘਰ ਚਲੇ ਗਏ। ਬਲਰਾਜ ਦੇ ਕਹਿਣ ਤੇ ਰਾਕੇਸ਼ ਜੀ ਨੇ ਪੂਰੇ ਪਰਿਵਾਰ ਨੂੰ ਹਾਲ ਵਿੱਚ ਇਕੱਠਾ ਕੀਤਾ ਹੋਇਆ ਸੀ। ਮਾਨਸੀ ਵੀ ਇੱਕ ਕੋਨੇ ਵਿੱਚ ਚੁੱਪਚਾਪ ਖੜ੍ਹੀ ਹੋ ਗਈ। ਅੱਖਾਂ ਵਿੱਚ ਹੰਝੂ ਸੀ। ਉਸਨੇ ਵਿਕਾਸ ਵੱਲ ਅੱਖ ਚੱਕ ਕੇ ਵੀ ਨਹੀਂ ਵੇਖਿਆ। ਵਿਕਾਸ ਨੇ ਇੱਕ ਨਜ਼ਰ ਮਾਨਸੀ ਨੂੰ ਵੇਖ ਕੇ ਆਪਣੀਆਂ ਅੱਖਾਂ ਝੁਕਾ ਲਈਆਂ। ਬਲਰਾਜ ਨੇ ਮਾਨਸੀ ਨੂੰ ਆਪਣੇ ਕੋਲ ਬੁਲਾ ਕੇ ਕਿਹਾ, ਪੁੱਤ, ਮੈਂ ਸਮਝ ਸਕਦਾ ਕਿ ਤੇਰੇ ਉੱਤੇ ਕੀ ਬੀਤ ਰਹੀ ਹੈ। ਤੂੰ ਕੀ, ਦੁਨੀਆ ਦੀ ਕੋਈ ਵੀ ਔਰਤ ਇਹ ਬਰਦਾਸ਼ਤ ਨਹੀਂ ਕਰ ਸਕੇਗੀ ਕਿ ਉਸਦਾ ਪਤੀ ਉਸਦੇ ਹੁੰਦੇ ਹੋਏ ਕਿਸੇ ਦੂਜੀ ਔਰਤ ਦੇ ਨਾਲ। ਪਰ ਪੁੱਤ, ਮੇਰੀ ਗੱਲ ਧਿਆਨ ਨਾਲ ਸੁਣ, ਉਸ ਤੋਂ ਬਾਅਦ ਤੇਰਾ ਜੋ ਫੈਸਲਾ ਹੋਵੇਗਾ ਮੈਨੂੰ ਮਨਜ਼ੂਰ ਹੈ। ਤੂੰ ਜੋ ਕਹੇਂਗੀ ਉਹੀ ਹੋਵੇਗਾ। ਮਾਨਸੀ ਨੇ ਬਲਰਾਜ ਜੀ ਦੀ ਗੱਲ ਸੁਣ ਇੱਕ ਵਾਰ ਉਹਨਾਂ ਦੇ ਚਿਹਰੇ ਨੂੰ ਗੌਰ ਨਾਲ ਵੇਖਿਆ। ਬਲਰਾਜ ਕਾਫੀ ਗੰਭੀਰ ਸੀ। ਉਹਨਾਂ ਨੇ ਫਿਰ ਕਿਹਾ, ਤੇਰਾ ਪਤੀ ਕਿਵੇਂ ਦਾ ਹੈ ਇਹ ਸ਼ਾਇਦ ਸਾਨੂੰ ਤੈਨੂੰ ਦੱਸਣ ਦੀ ਜ਼ਰੂਰਤ ਨਹੀਂ। ਪਿਛਲੇ ਚਾਰ ਸਾਲਾਂ ਤੋਂ ਤੂੰ ਉਸਨੂੰ ਚੰਗੀ ਤਰ੍ਹਾਂ ਜਾਣਦੀ ਹੈ। ਕਦੇ ਉਸਨੇ ਸ਼ਰਾਬ ਸਿਗਰਟ ਨੂੰ ਹੱਥ ਵੀ ਨਹੀਂ ਲਾਇਆ, ਕਦੇ ਕੁਝ ਉਲਟਾ ਸਿੱਧਾ ਨਹੀਂ ਖਾਇਆ। ਉਸਦੀਆਂ ਹਰਕਤਾਂ ਵੀ ਤੈਨੂੰ ਪਤਾ ਨੇ। ਤੇਰੇ ਪਤੀ ਵਿੱਚ ਅਜਿਹੀ ਕੋਈ ਬੁਰੀ ਆਦਤ ਨਹੀਂ। ਤੂੰ ਜੋ ਵੀਡੀਓ ਦੇਖਿਆ ਉਹ ਵੀ ਗਲਤ ਨਹੀਂ ਹੈ, ਵੀਡੀਓ ਸਹੀ ਹੈ, ਪਰ ਉਸਦੇ ਪਿੱਛੇ ਦੀ ਸੱਚਾਈ ਤਾਂ ਜਾਣ ਲੈਂਦੀ। ਪੁੱਤ, ਵਿਕਾਸ ਨੂੰ ਧੋਖੇ ਨਾਲ ਸ਼ਰਾਬ ਪਿਲਾਈ ਗਈ ਸੀ। ਇਹ ਤੂੰ ਵੀ ਜਾਣਦੀ ਹੈ ਕਿ ਜਦ ਇਨਸਾਨ ਨਸ਼ੇ ਵਿੱਚ ਰਹਿੰਦਾ ਤਾਂ ਉਸਨੂੰ ਕੁਝ ਹੋਸ਼ ਨਹੀਂ ਰਹਿੰਦਾ ਤੇ ਇਹ ਧੋਖਾ ਕਿਸੇ ਨਾਲ ਵੀ ਹੋ ਸਕਦਾ ਹੈ। ਕੱਲ੍ਹ ਨੂੰ ਤੇਰੇ ਨਾਲ ਵੀ ਹੋ ਸਕਦਾ ਹੈ, ਮੇਰੇ ਨਾਲ ਵੀ। ਵਿਕਾਸ ਆਪ ਵੀਡੀਓ ਵੇਖ ਕੇ ਪਰੇਸ਼ਾਨ ਹੈ। ਉਹ ਤਾਂ ਤੇਰੇ ਸਾਹਮਣੇ ਆਉਣਾ ਹੀ ਨਹੀਂ ਚਾਹੁੰਦਾ ਸੀ। ਮੈਂ ਉਸਨੂੰ ਜ਼ਬਰਦਸਤੀ ਲੈ ਕੇ ਆਇਆ। ਬਸ ਪੁੱਤ, ਮੈਂ ਤਾਂ ਇਹੀ ਕਹੂੰਗਾ ਕਿ ਤੁਸੀਂ ਆਪਣੀ ਗ੍ਰਸਤੀ ਨਾ ਤੋੜੋ। ਆਪਣੇ ਪਤੀ ਦੀਆਂ ਗੱਲਾਂ ਨੂੰ ਸਮਝ, ਉਸ ਨਾਲ ਗੱਲ ਕਰ, ਉਸ ਤੋਂ ਬਾਅਦ ਕੋਈ ਫੈਸਲਾ ਕਰੀਂ।
ਸਾਰੀ ਸੱਚਾਈ ਜਾਣਨ ਤੋਂ ਬਾਅਦ ਮਾਨਸੀ ਨੇ ਵਿਕਾਸ ਵੱਲ ਵੇਖਿਆ। ਵਿਕਾਸ ਅੱਖਾਂ ਵਿੱਚ ਹੰਝੂ ਲੈ ਕੇ ਮਾਨਸੀ ਨੂੰ ਵੇਖੀ ਜਾ ਰਿਹਾ ਸੀ। ਸੱਚਾਈ ਜਾਣ ਕੇ ਰਾਕੇਸ਼ ਜੀ ਵੀ ਮਾਨਸੀ ਨੂੰ ਹੀ ਬੋਲੇ, ਮੈਂ ਵੀ ਇਹੀ ਸੋਚ ਕੇ ਪਰੇਸ਼ਾਨ ਸੀ, ਵਿਕਾਸ ਅਜਿਹਾ ਕੁਝ ਨਹੀਂ ਕਰ ਸਕਦਾ, ਜ਼ਰੂਰ ਕੋਈ ਹੋਰ ਗੱਲ ਹੈ। ਸ਼ਰਾਬ ਦੇ ਨਸ਼ੇ ਵਿੱਚ ਇਨਸਾਨ ਕੀ ਕੁਝ ਕਰ ਬੈਠਦਾ ਹੈ, ਉਸਨੂੰ ਹੋਸ਼ ਹੀ ਨਹੀਂ ਰਹਿੰਦਾ। ਇੱਕ ਵਾਰ ਤੂੰ ਵਿਕਾਸ ਦੀ ਜਗ੍ਹਾ ਰਹਿ ਕੇ ਵੇਖ। ਵਿਕਾਸ ਹਿੰਮਤ ਕਰਕੇ ਮਾਨਸੀ ਕੋਲ ਗਿਆ। ਦੋਨੋਂ ਹੱਥ ਜੋੜ ਕੇ ਬੋਲਿਆ, ਮਾਨਸੀ, ਗਲਤੀ ਤਾਂ ਮੈਂ ਕੀਤੀ ਹੈ, ਭਾਵੇਂ ਅਣਜਾਣੇ ਵਿੱਚ ਹੋ ਗਈ, ਪਰ ਗਲਤੀ ਤਾਂ ਗਲਤੀ ਹੈ। ਤੂੰ ਜੋ ਸਜ਼ਾ ਦੇਵੇਂਗੀ ਮੈਨੂੰ ਮਨਜ਼ੂਰ ਹੈ, ਪਰ ਮੈਨੂੰ ਛੱਡ ਕੇ ਨਾ ਜਾ। ਮੇਰੇ ਨਾਲ ਘਰ ਚੱਲ। ਮੈਂ ਤੇਰੇ ਨਾਲ ਵਾਅਦਾ ਕਰਦਾ, ਮੈਂ ਅਜਿਹੇ ਦੋਸਤਾਂ ਦੀ ਸੰਗਤ ਹੀ ਛੱਡ ਦੇਵਾਂਗਾ ਜੋ ਮੈਨੂੰ ਤੇਰੇ ਤੋਂ ਦੂਰ ਕਰ ਰਹੇ ਨੇ। ਪਲੀਜ਼ ਮੇਰੇ ਨਾਲ ਆਪਣੇ ਘਰ ਚੱਲ। ਵਿਕਾਸ ਦੇ ਹੰਝੂ ਦੇਖ ਕੇ ਤੇ ਸੱਚਾਈ ਜਾਣ ਕੇ ਆਖਿਰਕਾਰ ਮਾਨਸੀ ਵਿਕਾਸ ਨਾਲ ਆਪਣੇ ਸਹੁਰੇ ਜਾਣ ਲਈ ਤਿਆਰ ਹੋ ਗਈ। ਲਗਭਗ ਅੱਧੇ ਘੰਟੇ ਬਾਅਦ ਮਾਨਸੀ ਆਪਣੇ ਪਤੀ ਦੇ ਨਾਲ ਘਰ ਵਾਪਸ ਆ ਚੁੱਕੀ ਸੀ। ਉਹ ਸਾਰੇ ਅੰਦਰ ਵੜੇ। ਮਮਤਾ ਜੀ ਸੋਫੇ ਤੇ ਬੈਠੀ ਸੀ। ਜਿਵੇਂ ਹੀ ਉਹਨਾਂ ਦੀ ਨਜ਼ਰ ਮਾਨਸੀ ਤੇ ਪਈ, ਉਹ ਮਾਨਸੀ ਨੂੰ ਘੂਰਨ ਲੱਗੀ। ਪਿੱਛੇ ਤੋਂ ਬਲਰਾਜ ਨੇ ਆਉਂਦੇ ਹੋਏ ਕਿਹਾ, ਮਮਤਾ, ਹਜੇ ਤੱਕ ਤੂੰ ਗਈ ਨਹੀਂ? ਕਿਹਾ ਸੀ ਨਾ ਕਿ ਮੇਰੇ ਆਉਣ ਤੋਂ ਪਹਿਲਾਂ ਇੱਥੋਂ ਚਲੀ ਜਾਵੀਂ। ਅੱਜ ਪਹਿਲੀ ਵਾਰ ਮਮਤਾ ਨੇ ਆਪਣੇ ਪਤੀ ਦਾ ਇਹ ਰੂਪ ਵੇਖਿਆ ਸੀ। ਮਮਤਾ ਸੱਚ ਵਿੱਚ ਡਰ ਗਈ ਕਿ ਜੇ ਬਲਰਾਜ ਨੇ ਉਸ ਨੂੰ ਘਰੋਂ ਕੱਢ ਦਿੱਤਾ ਤਾਂ ਉਹ ਕਿੱਥੇ ਜਾਵੇਗੀ। ਹੁਣ ਮਮਤਾ ਜੀ ਨੂੰ ਲੱਗਿਆ ਕਿ ਉਸ ਨੂੰ ਗੁੱਸੇ ਨਾਲ ਨਹੀਂ, ਪਿਆਰ ਤੋਂ ਕੰਮ ਲੈਣਾ ਪਵੇਗਾ। ਇਸ ਲਈ ਉਸੇ ਵਕਤ ਗਿਰਗਟ ਤੋਂ ਵੀ ਤੇਜ਼ ਰੰਗ ਬਦਲਦੇ ਹੋਏ ਬੜੇ ਪਿਆਰ ਨਾਲ ਬਲਰਾਜ ਨੂੰ ਬੋਲੀ, ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਤੁਸੀਂ? ਮੈਂ ਕਿੱਥੇ ਜਾਊਂਗੀ? ਆਪਣੇ ਪੇਕੇ ਜਾਏਂਗੀ, ਹੋਰ ਕਿੱਥੇ? ਬਲਰਾਜ ਨੇ ਕਿਹਾ। ਪੇਕੇ? ਪਰ ਮੈਂ ਪੇਕੇ ਕਦੋਂ ਤੱਕ ਰਹੂੰਗੀ? ਕਿਸ ਦੇ ਭਰੋਸੇ ਤੇ ਕਿਸ ਦੇ ਸਹਾਰੇ ਰਹੂੰਗੀ? ਦੁਨੀਆ ਸਮਾਜ ਕੀ ਕਹੇਗਾ? ਇਸ ਉਮਰ ਵਿੱਚ ਪੇਕੇ ਆ ਕੇ ਰੋਟੀ ਤੋੜ ਰਹੀ ਹੈ। ਚੰਗਾ, ਜਦ ਆਪਣੇ ਤੇ ਆਈ ਤਾਂ ਦੁਨੀਆ ਸਮਾਜ ਸਭ ਦਿਖਾਈ ਦੇ ਗਈ ਤੈਨੂੰ, ਤੇ ਬਹੂ ਦੇ ਟਾਈਮ ਕੀ ਕੀਤਾ ਸੀ ਤੂੰ? ਕਿਸ ਦੇ ਸਹਾਰੇ ਉਸ ਨੂੰ ਪੇਕੇ ਭੇਜਿਆ ਸੀ? ਉਹਨੂੰ ਦੁਨੀਆ ਸਮਾਜ ਕੀ ਕਹਿੰਦਾ ਕਿ ਪਤੀ ਨੂੰ ਛੱਡ ਕੇ ਆਈ ਏ, ਕਿਹੋ ਜਿਹੀ ਔਰਤ ਹੈ। ਇੱਕ ਔਰਤ ਹੋ ਕੇ ਦੂਜੀ ਔਰਤ ਦਾ ਦਰਦ ਨਹੀਂ ਸਮਝ ਸਕੀ। ਜੇ ਤੇਰੇ ਮੁੰਡੇ ਦੀ ਜਗ੍ਹਾ ਤੇਰਾ ਜਵਾਈ ਹੁੰਦਾ ਤੇ ਬਹੂ ਦੀ ਜਗ੍ਹਾ ਤੇਰੀ ਆਪਣੀ ਧੀ ਹੁੰਦੀ, ਤਾਂ ਫਿਰ ਵੀ ਤੂੰ ਐਵੇਂ ਹੀ ਆਪਣੀ ਧੀ ਨੂੰ ਦੋਸ਼ ਦਿੰਦੀ ਤੇ ਆਪਣੀ ਧੀ ਨੂੰ ਹੀ ਸਮਝੌਤਾ ਕਰਨ ਲਈ ਕਹਿੰਦੀ, ਜਿਵੇਂ ਬਹੂ ਲਈ ਕਹਿ ਰਹੀ ਸੀ।
ਕਹਿੰਦੀ ਆਪਣੀ ਧੀ ਨੂੰ ਕਿ ਜਵਾਈ ਮਰਦ ਏ ਤੇ ਮਰਦ ਤੋਂ ਗਲਤੀਆਂ ਹੋ ਜਾਂਦੀਆਂ ਨੇ। ਪਤੀ ਦੀ ਗੱਲ ਸੁਣ ਕੇ ਮਮਤਾ ਨੇ ਜਦੋਂ ਆਪਣੇ ਧੀ ਜਵਾਈ ਦੇ ਬਾਰੇ ਵਿੱਚ ਸੋਚ ਕੇ ਵੇਖਿਆ ਤਾਂ ਕੰਬ ਗਈ। ਹੁਣ ਸ਼ਾਇਦ ਜਾ ਕੇ ਉਸ ਨੂੰ ਬਹੂ ਦੇ ਦੁੱਖ ਦਾ ਅੰਦਾਜ਼ਾ ਹੋਇਆ ਸੀ। ਅੱਗੇ ਵੱਧਦੇ ਹੋਏ ਮਮਤਾ ਮਾਨਸੀ ਕੋਲ ਜਾ ਕੇ ਕਹਿਣ ਲੱਗੀ, ਮੈਨੂੰ ਮਾਫ ਕਰ ਦੇ ਧੀਏ, ਸ਼ਾਇਦ ਮੇਰੇ ਅਹੰਕਾਰ ਨੇ ਗੱਲ ਨੂੰ ਬਹੁਤ ਜ਼ਿਆਦਾ ਵਧਾ ਦਿੱਤਾ, ਪਰ ਮੈਂ ਚੰਗੀ ਤਰ੍ਹਾਂ ਸਮਝ ਗਈ ਹਾਂ ਕਿ ਔਰਤ ਦੁਨੀਆ ਵਿੱਚ ਸਭ ਕੁਝ ਵੰਡ ਸਕਦੀ ਹੈ, ਪਰ ਆਪਣੇ ਪਤੀ ਨੂੰ ਨਹੀਂ। ਤੂੰ ਆਪਣੀ ਜਗ੍ਹਾ ਸਹੀ ਸੀ ਤੇ ਮੈਂ ਗਲਤ। ਕਹਾਣੀ ਕਿਵੇਂ ਦੀ ਲੱਗੀ, ਕਮੈਂਟਾਂ ਰਾਹੀਂ ਆਪਣੇ ਵਿਚਾਰ ਲਿਖ ਕੇ ਜ਼ਰੂਰ ਸਾਂਝੇ ਕਰਿਓ। ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।